ਨਾਵਲ ਟੋਆ ਤੇ ਬੀਐਸਐਫ 103 ਬਟਾਲੀਅਨ ਦੇ ਸਰਚ ਆਪਰੇਸ਼ਨ ਦੌਰਾਨ ਸਰਹੰਦੀ ਪਿੰਡ ਕਾਲੀਆ ਦੇ ਇੱਕ ਕਿਸਾਨ ਦੇ ਖੇਤ ਚੋਂ ਚਾਰਾ ਬਣਾਉਣ ਸਮੇਂ ਮਿਲੀ 380 ਗ੍ਰਾਮ ਹੈਰੋਇਨ ਮੌਕੇ ਤੇ ਪੁਲਿਸ ਨੇ ਪੈਕੇਟ ਲਿਆ ਕਬਜ਼ੇ ਵਿੱਚ ਬਾਕੀ ਤਫ਼ਤੀਸ਼ ਜਾਰੀ ਅੱਜ 15 ਅਗਸਤ ਦੇ ਮੱਦੇ ਸਵੇਰ ਤੋਂ ਜਿਹੜਾ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਬਾਰਡਰ ਏਰੀਆ ਦਾ ਜੀ ਇਹ ਨਾਲ ਸਾਡੇ ਬੀਐਸਐਫ ਜੀ ਵਾਇਨ ਸਾਡਾ ਸਰਚ ოਪਰੇਸ਼ਨ ਹੈ ਜੀ तकरीबन 15 ਅਗਸਤ ਕਰਕੇ ਡੇਲੀ ਸਾਡਾ ਸਰਚ ოਪਰੇਸ਼ਨ ਚੱਲਦਾ ਜੀ ਅੱਜ ਸਰਚ ოਪਰੇਸ਼ਨ ਦੌਰਾਨ ਸਾਨੂੰ ਸਰਵਨ ਸਿੰਘ ਪੁੱਤਰ ਸਾਹਿਬ ਸਿੰਘ ਜੀ ਵਾਸੀ ਕਾਲੀਆ ਨੇ ਇਤਲਾਹ ਦਿੱਤੀ ਹੈ ਕਿ ਕਾਲੀ ਏਰੀਆ 'ਚ ਅਸੀਂ ਸਰਚ ਕਰ ਰਹੇ ਜੀ ਵੀ ਮੇਰੀ ਜਿਹੜੀ ਖੇਤ ਚਰੀ ਆ ਇਹ ਚਰੀ ਜਿਹੜੀ ਕੱਟ ਰਹੇ ਆ ਇਹਦਾ ਚਾਰਾ ਬਣਾਉਣ ਲਈ ਜੀ ਜੀ ਵੀ ਉੱਥੇ ਇੱਕ ਪੈਕਟ ਜਿਹਦੇ ਉੱਤੇ ਪੀਲੀ ਟੇਪ ਜਿਬਲਟੀ ਹੋਈ ਆ ਕੁੰਡੀ ਲੱਗੀ ਹੋਈ ਆ ਵੀ ਉੱਥੇ ਮੇਰੀ ਜ਼ਮੀਨ ਦੇ ਵਿੱਚ ਹਾਂਜੀ ਪਿਆ ਹੋਇਆ ਜੀ ਇਹ ਉਹ ਉਹ ਐਟਲਟ ਐਸੀ ਇਹਦੇ ਇਹਦੇ ਸਾਥ ਇੱਥੇ ਪੁੱਜੇ ਆ ਜੀ ਇਹ ਦੀ ਨਿਸ਼ਾਨਦੇਹੀ ਤੇ ਉਹ ਪੈਕੇਟ ਜਿਹੜਾ ਮਿਲਿਆ ਉਹਨੂੰ ਅਸੀਂ ਇਹਦੀ ਹਾਇਰੀ ਦੇ ਵਿੱਚ ਹੀ ਖੋਲ ਕੇ ਚੈੱਕ ਕੀਤਾ ਉਹਦੇ ਵਿੱਚ ਲਿਕਵਿਡ ਪਦਾਰਥ ਲਿਕਵਿਡ ਪਦਾਰਥ ਸਿੱਖ ਕੀਤਾ ਹੈ ਹੀਰੋਨੀਆ ਲੇਕਿਨ ਜਿਵੇਂ ਉਹਨੂੰ ਪਾਣੀ ਲੱਗਿਆ ਹੁੰਦਾ ਨਾ ਪਾਣੀ ਲੱਗ ਕੇ ਸੁਹਾਵਣਾ ਜਾਂ ਜਿੱਦਾਂ ਵੀ ਆ ਰਾਤ ਤਰੇਲ ਤਰੂਲ ਪਏ ਉਹ ਲੱਗ ਕੇ ਤੇ ਉਹ ਜਿਹੜਾ ਉਹਨੂੰ ਲਿਕਵਿਡ ਹੋ ਗਿਆ ਉਨੂੰ ਉਹਦਾ ਵੇਟ ਕੀਤਾ ਉਹ 388 ਗ੍ਰਾਮ ਜਿਹੜੀ ਆ ਉਹ ਲਿਕਵਿਡ ਪਦਾਰਥ ਹੈ ਰੋਣ ਜਿਹੜੀ ਆ ਉਹਨੂੰ ਕਿਟਨਾ ਟੈਸਟ ਕੀਤਾ ਗਿਆ ਉਹ ਹੈ ਹੀ ਰੋਣੀ ਆ ਪਰ ਉਹ ਲਿਕਵਿਡ ਹੋ ਗਈ ਆ ਪਾਣੀ ਲੱਗਨਾਂ ਅੱਗੇ ਜੀ ਇਹ ਮੁਕਦਮਾ ਦਰਜ ਕਰ ਰਹੇ ਆ ਜੀ ਅਸੀਂ 21C 685 ਆ 10 11 12 에어ਗ੍ਰਾਫਟ ਟੈਕਟਾ ਉਹਨੂੰ ਕੁੰਡੀ ਲੱਗੀ ਆ ਜੀ ਇਹ ਡਰੋਨ ਰਹੀਂ ਜਿਹੜੀ ਪਾਕਿਸਤਾਨ ਜਿਹੜਾ ਲਗਾਤਾਰ ਹੀ ਹਰਕਤਾਂ ਕਰ ਰਿਹਾ ਵੀ ਆਪਾਂ ਨੂੰ ਬਰਬਾਦ ਕਰਨ ਲਈ ਤੇ ਉਸੇ ਲੜੀ ਵਿੱਚ ਹੀ ਇਹ ਕਿਤੇ ਖੇਪ ਆਈ ਆ ਤੇ ਇੱਕ ਚੇਰੀ ਦੇ ਵਿੱਚ ਡਿੱਗਣ ਕਰਕੇ ਜਿਹੜੀ ਆ ਜਿਹੜੇ ਅੱਗੇ ਨਹੀਂ ਖੇਪ ਜਿਹੜੀ ਆ ਚੱਕੀ ਗਈ ਇਹ ਕੰਨੇ ਜੀ ਵੇਖੋ ਅੱਛੇ ਕੰਮ ਕਰੋ ਨਸ਼ੇ ਦੀ ਲਾਹਨਤ ਬਾਰੇ ਸਾਰਿਆਂ ਨੂੰ ਪਤਾ ਹੈ ਜੀ ਅੱਜ ਕੱਲ ਨੌਜਵਾਨ ਪੀੜੀ ਪੜੀ ਲਿਖੀ ਹੈ ਆਪਣਾ ਬੁਰਾ ਭਲਾ ਖੁਦ ਸੋਚਦੀ ਹੈ ਜੀ ਅਸੀਂ ਤੇ ਇਹੀ ਇਹਨਾਂ ਨੂੰ ਸੂਚਨਾ ਦੇਣਾ ਤੁਹਾਡੇ ਮੱਧਿਅਮ ਰਾਹੀਂ ਇਹੀ ਇਹਨਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਆਂ ਵੀ ਨਸ਼ਿਆਂ ਤੋਂ ਦੂਰ ਰਹੋ ਆਪਣੇ ਮਾਂ ਪਿਓ ਦੀ ਆਗਿਆ ਚੱਲੋ ਚੰਗੇ ਕੰਮ ਕਰੋ ਜੇ ਕੋਈ ਨਸ਼ਿਆਂ ਦੇ ਧੰਦਾ ਕਰਦਾ ਸਤਾਗਰ ਆ ਨਸ਼ਿਆਂ ਦਾ ਜਿੱਦਾਂ ਇਹਨਾਂ ਸਾਨੂੰ ਤਲਾਹ ਦਿੱਤੀ ਐ ਤਾਂ ਪੁਲਿਸ ਨੂੰ ਤਲਾਹ ਦਿਓ ਸੱਚੀ ਸੁੱਚੀ ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਢੱਕਿਆ ਜਾਵੇ ਤੇ ਨਸ਼ੇ ਤੇ ਠੱਲ ਪਾਈ ਜਾ ਸਕੇ। ਇਹ ਰੰਤ ਲਵਾਵਾ ਸਰ ਕੋਈ ਜਿਵੇਂ ਤੁਸੀਂ ਕਹਲੇ ਡਰੋਨ ਨਹੀਂ ਆਈਗੀ ਕੋਈ ਡਰੋਨ ਤੇ ਨਹੀਂ ਮਿਲਗੀ। ਨਹੀਂ ਜੀ ਡਰੋਨ ਨਹੀਂ ਮਿਲਿਆ ਜੀ ਇਹ ਤੇ ਹੈ ਕੇਪ ਡਰੋਨ ਨਹੀਂ ਆਈ ਹੈ ਜੀ ਇਹਨੂੰ ਕੁੰਡੀ ਲੱਗੀ ਹੋਈ ਹੈ ਉੱਤੇ। ਅੱਛਾ ਤੇ ਇਹ ਜਿਹੜੀ ਮੂਵਮੈਂਟ ਡਰੋਨ ਦੀ ਹੈ ਜੀ।